ਉਹਨਾਂ ਦਾ ਸਮੁੱਚਾ ਜੀਵਨ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਆ। ਹਾਂਜੀ ਪਿਆਰਿਓ, ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਉਹਨਾਂ ਦਾ ਸਮੁੱਚਾ ਜੀਵਨ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਆ। ਜੇਕਰ ਉਹਨਾਂ ਨੂੰ ਸਮਾਜ ਨੇ ਕੋਈ ਵੀ ਮਿਹਣਾ ਦਿੱਤਾ, ਉਹਨਾਂ ਨੇ ਉਸ ਮਿਹਣੇ ਤੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਮੰਨ ਲਿਆ, ਕਹਿੰਦੇ ਠੀਕ ਆ, ਐਵੇਂ ਹੀ ਆ। ਪਰ ਹੁਣ ਅੱਗੇ ਦੇਖੋ, ਵੇਖੋ ਉਹਨਾਂ ਨੇ ਫਿਰ ਚੜ੍ਹਦੀ ਕਲਾ ਦੇ ਸੁਨੇਹੇ ਦਿੱਤੇ। ਜੇਕਰ ਕਿਸੇ ਨੇ ਕਿਹਾ ਵੀ ਇਹ ਤਾਂ ਚਮਿਆਰ ਆ, ਕਹਿੰਦੇ ਠੀਕ ਆ ਭਾਈ, ਨਾਗਰ ਜਨਾ ਮੇਰੀ ਜਾਤ ਬਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਹਿਰਦੇ ਦੇ ਵਿੱਚ ਉਹ ਰਾਮ ਦੇ ਗੁਣ ਵਸੇ ਹੋਏ ਆ, ਜਿਸ ਕਰਕੇ ਉਹਨਾਂ ਗੁਣਾਂ ਦੀ ਮਹਿਮਾ ਵਾ, ਮੇਰੇ ਸਰੀਰ ਦੀ ਨਹੀਂ ਮਹਿਮਾ, ਉਹਨਾਂ ਗੁਣਾਂ ਦੀ ਮਹਿਮਾ ਜਿਹੜੇ ਅੰਦਰ ਵਸੇ ਹੋਏ ਆ। ਨਹੀਂ ਤਾਂ ਦੇਖੋ, ਮੇਰੀ ਜਾਤ ਦੇ ਜਿਹੜੇ ਨਾ ਅਨੇਕਾਂ ਵਿਅਕਤੀ ਹਜੇ ਵੀ ਇਹ ਕੰਮ ਕਰਦੇ ਆ, ਮੁਰਦਿਆਂ ਨੂੰ ਕੱਟਣ ਵੱਢਣ ਦਾ, ਚਮੜੇ ਨੂੰ ਕੁੱਟਣ ਦਾ। ਮੇਰੀ ਜਾਤ ਕੁੱਟ ਬਾਂਢਲਾ ਢੋਰ ਢੁਵੰਤਾ, ਨਿਤੈ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਉਹਨਾਂ ਦੇ ਵਿੱਚੋਂ ਹੀ ਆ ਮੈਂ, ਉਹ ਸਾਰੇ ਕਰਦੇ ਹੀ ਆ ਕੰਮ, ਪਰ ਮੈਂ ਮਾਲਕ ਦੀ ਸ਼ਰਨ ਪੈ ਗਿਆ ਵਾਂ। ਹੇ ਪ੍ਰਭੂ, ਮੈਂ ਤੇਰੇ ਨਾਮ ਦੀ ਸ਼ਰਨ ਪੈ ਗਿਆ, ਜਿਸ ਕਰਕੇ ਵੱਡੇ ਵੱਡੇ ਪੰਡਤ ਵੀ ਆ ਕੇ ਹੁਣ ਡੰਡੌਤ ਕਰਦੇ ਨੇ ਮੈਨੂੰ। ਦੇਖੋ, ਕਿਸੇ ਨੇ ਕਹਿਤਾ ਹੋਣਾ ਵੀ ਇਹ ਤਾਂ ਪਾਪੀਆਂ ਵਾਲੇ ਕੰਮ ਆ ਜਿਹੜੇ ਤੂੰ ਕਰਦਾ। ਪਿਆਰ ਦੇ ਵਿੱਚ ਭਿੱਜ ਕੇ ਗੱਲਾਂ ਕਰਦੇ ਆ। ਕਹਿੰਦੇ ਕੋਈ ਗੱਲ ਨਹੀਂ, ਜੇ ਅਸੀਂ ਪਾਪ ਕਰਦੇ ਆ ਤੇ ਮਾਲਕ ਦਾ ਨਾਮ ਆ ਜਿਹੜਾ, ਉਹ ਪਾਪੀਆਂ ਦੇ ਪਾਪ ਦੂਰ ਕਰਨ ਵਾਲਾ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੇਰੇ ਤੇ ਮੇਰੇ ਵਿੱਚ ਜਦੋਂ ਕੋਈ ਫਰਕ ਹੀ ਨਹੀਂ ਹੈਗਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੇਰੇ ਵਿੱਚ ਤੇ ਮੇਰੇ ਵਿੱਚ, ਮੇਰੇ ਵਿੱਚ ਤੇ ਤੇਰੇ ਵਿੱਚ ਕੋਈ ਫਰਕ ਨਹੀਂਗਾ। ਜਿਵੇਂ ਕਨਕ ਕਟਕ, ਕਨਕ ਕਹਿੰਦੇ ਨੇ ਸੋਨੇ ਨੂੰ, ਸੋਨੇ ਅਤੇ ਸੋਨੇ ਦੇ ਬਣਾਏ ਹੋਏ ਕੜੇ ਵਿੱਚ, ਮੰਨ ਲਓ ਕਿਸੇ ਗਹਿਣੇ ਵਿੱਚ ਕੋਈ ਫਰਕ ਥੋੜ੍ਹੀ ਹੁੰਦਾ, ਜਾਂ ਪਾਣੀ ਵਿੱਚ ਤੇ ਪਾਣੀ ਵਿੱਚ ਉੱਠੀਆਂ ਲਹਿਰਾਂ ਵਿੱਚ ਕੋਈ ਫਰਕ ਥੋੜ੍ਹੀ ਹੁੰਦਾ। ਗੁਣ ਤਾਂ ਇੱਕੋ ਹੀ ਹੁੰਦੇ ਆ ਨਾ ਦੋਵਾਂ ਦੇ। ਇਸ ਕਰਕੇ ਹੁਣ ਜਦੋਂ ਆਪਣੇ ਵਿੱਚ ਫਰਕ ਹੀ ਕੋਈ ਨਹੀਂ, ਮੈਨੂੰ ਪਤਾ ਵਾ ਤੂੰ ਮੈਨੂੰ ਪਾਪੀ ਨਹੀਂ ਰਹਿਣ ਦਿੰਦਾ, ਮੈਨੂੰ ਪਤਾ ਵਾ ਤੂੰ ਮੈਨੂੰ ਨੀਵਾਂ ਨਹੀਂ ਰਹਿਣ ਦਿੰਦਾ, ਕਿਉਂਕਿ ਤੂੰ ਬਹੁਤ ਉੱਚਾ ਵਾ, ਤੂੰ ਬਹੁਤ ਮਹਾਨ ਹੈ। ਇਸ ਲਈ ਤੇਰੇ ਨਾਲ ਲੱਗ ਕੇ ਮੈਂ ਵੀ ਐਡਾ ਮਹਾਨ ਹੋ ਗਿਆ ਵਾਂ ਕਿ ਹੁਣ ਦੁਨੀਆ ਆ ਕੇ ਨਮਸਕਾਰਾਂ ਕਰਦੀ। ਗੁਰੂ ਪਿਆਰਿਓ, ਸਮਾਜ ਚਾਹੇ ਕੁਝ ਕਹਿੰਦਾ, ਕਿੰਨਾ ਬੰਦੇ ਨੂੰ ਡੇਗਣ ਦੀ ਕੋਸ਼ਿਸ਼ ਕਰਦਾ, ਪਰ ਜੇਕਰ ਵਿਅਕਤੀ ਇਹਨਾਂ ਮਹਾਨ ਭਗਤਾਂ ਦੇ ਬਚਨਾਂ ਦੇ ਨਾਲ ਜੁੜਿਆ ਹੋਊਗਾ ਨਾ, ਗੁਰਬਾਣੀ ਦੇ ਨਾਲ ਜੁੜਿਆ ਹੋਊਗਾ, ਤਾਂ ਉਹਨੂੰ ਕੋਈ ਢਾਹ ਨਹੀਂ ਸਕਦਾ। ਉਹ ਸਦਾ ਹੀ ਚੜ੍ਹਦੀ ਕਲਾ ਵਿੱਚ ਰਹੂਗਾ।